ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲੇ ਆਂ ਗੱਡੀ ਲੋਡ ਕਰਨ ਬਿਲਕੁਲ ਖੇਤਾਂ 'ਚ। ਆਪਾਂ ਆ ਗਏ ਆਂ ਅਲਜੌਫ, ਕਸੀਮ ਤੋਂ 1000 ਕੁ ਕਿਲੋਮੀਟਰ, ਤੇ ਇੱਥੋਂ ਆਪਾਂ ਲੋਡ ਕਰਾਂਗੇ ਕਣਕ। ਪਹਿਲਾਂ ਤਾਂ ਆਪਾਂ ਫੈਕਟਰੀਆਂ 'ਚ ਲੋਡ ਕਰਦੇ ਹੁੰਦੇ ਸੀ, ਅੱਜ ਆਪਾਂ ਚੱਲਾਂਗੇ ਖੇਤਾਂ 'ਚ ਲੋਡ ਕਰਨ। ਤੇ ਕਾਫੀ ਕੱਚੇ ਕੁੱਚੇ ਰਾਹ ਜਾ ਰਹੇ ਆ ਜਿੱਥੋਂ ਆਪਾਂ ਲੋਡ ਕਰਨੀ ਆ। ਬਿਲਕੁਲ ਖੇਤ 'ਚ ਆ, ਕਣਕ ਵੱਢ ਕੇ ਰੱਖੀ ਹੋਈ ਹੈ ਜਿੱਥੇ ਢੇਰ ਮਾਰਿਆ ਹੋਇਆ ਉਹਨਾਂ ਨੇ, ਤੇ ਆਹ ਕੱਚੇ ਰਾਹ ਜਾ ਰਹੇ ਨੇ। ਮੇਰੇ ਸਾਹਮਣੇ ਇੱਕ ਹੋਰ ਗੱਡੀ ਜਾ ਰਹੀ ਹੈ ਸਾਡੀ ਕੰਪਨੀ ਦੀ। ਰਾਹ ਬਹੁਤ ਖਰਾਬ ਸੀਗਾ ਸਾਰਾ ਹੀ, ਇਹ ਕੱਚਾ ਰਾਹ ਸੀ ਬਿਲਕੁਲ ਹੀ, ਤੇ ਟਾਈਮ ਪੂਰਾ ਪੂਰਾ ਹੀ ਸੀਗਾ, ਤੇ ਤਾਂ ਕਰਕੇ ਬਾਈ ਨੇ ਮੂਹਰੇ ਗੱਡੀ ਬਹੁਤ ਭਜਾਈ ਹੋਈ ਸੀਗੀ। ਤੇ ਇੱਧਰ ਚਾਰੇ ਪਾਸੇ ਬਹੁਤ ਹਰਿਆਲੀ ਸੀਗੀ ਕਾਫੀ, ਤੇ ਕਿਉਂਕਿ ਇੱਥੇ ਬੀਜ ਬਿਜਾਈ ਬਹੁਤ ਹੁੰਦੀ ਆ ਪੱਠਿਆਂ ਦੀ ਜਾਂ ਕੋਈ ਹੋਰ ਚੀਜ਼ਾਂ ਬਹੁਤ ਬੀਜਦੇ ਆ। ਤੇ ਬਾਈ ਨੇ ਬਹੁਤ ਗੱਡੀ ਖਿੱਚੀ ਸੀ ਤੇ ਮੈਂ ਵੀ ਫਿਰ ਮਗਰ ਹੀ ਖਿੱਚੀ ਗਿਆ ਗੱਡੀ। ਕਾਫੀ ਕੱਚੇ ਕੁੱਚੇ ਰਾਹ 'ਚ ਜਾਂਦੇ ਸੀਗੇ ਤੇ ਮੇਰੇ ਮਗਰ ਇੱਕ ਹੋਰ ਗੱਡੀ ਆ ਰਹੀ ਸੀਗੀ। ਇੱਥੇ ਤਾਂ ਬਹੁਤ ਜ਼ਿਆਦਾ ਹੀ ਮਿੱਟੀ ਸੀਗੀ ਤੇ ਦੇਖੋ ਕੀ ਹਾਲ ਹੋ ਰਿਹਾ ਸਾਰਾ ਤੇ ਕਿੰਨੀ ਧੂੜ ਉੱਡ ਰਹੀ ਹੈ। ਬਹੁਤ ਕੱਚਾ ਸੀ ਇੱਥੇ ਤਾਂ, ਤੇ ਕਾਫੀ ਗੱਡੀ ਵੀ ਸਲਿੱਪ ਮਾਰ ਰਹੀ ਸੀ, ਇੰਨਾ ਕੱਚਾ ਰਾਹ ਸੀਗਾ। ਬਟ ਫਿਰ ਵੀ ਖਿੱਚੀ ਗਏ ਗੱਡੀ, ਕਿਉਂਕਿ ਜਾ ਕੇ ਲੋਡ ਕਰਨੀ ਸੀ, ਉੱਥੇ ਕੋਈ ਗੱਡੀ ਹੈ ਨਹੀਂ ਸੀ। ਇੱਧਰ ਵੀ ਕਹਿੰਦੇ ਪੰਜਾਬ ਵਾਲਾ ਮਾਹੌਲ ਬਣਿਆ ਪਿਆ ਸੀ ਪੂਰਾ, ਬਾਜਰਾ ਬੂਜਰਾ ਬੀਜਿਆ ਹੋਇਆ ਸੀ, ਪੱਠੇ ਪੁੱਠੇ, ਤੇ ਇੱਕ ਤਰ੍ਹਾਂ ਪੰਜਾਬ ਵਾਂਗੂ ਹੀ ਲੱਗ ਰਿਹਾ ਸੀ ਦੇਖ ਕੇ, ਪੂਰਾ ਫੀਲਿੰਗ ਉੱਦਾਂ ਦੀ ਆ ਰਹੀ ਸੀ। ਇੱਕ ਮੂਹਰੇ ਹੋਰ ਗੱਡੀ ਜਾ ਰਹੀ ਸੀ ਤੇ ਤਿੰਨ ਗੱਡੀਆਂ ਸੀ ਸੇਮ ਹੀ ਇੱਕੋ ਨਾਲ ਦੀਆਂ ਜਾ ਰਹੀਆਂ ਸੀਗੀਆਂ ਤੇ ਜਾ ਕੇ ਕਣਕ ਲੋਡ ਕਰਨੀ ਆ ਆਪਾਂ। ਤੇ ਮਿੱਤਰੋ, ਬਸ ਥੋੜ੍ਹੇ ਟਾਈਮ 'ਚ ਹੀ ਆਪਾਂ ਪਹੁੰਚਣ ਵਾਲੇ ਆਂ। ਤੇ ਕਾਫੀ ਵੈਸੇ ਮੋੜ ਮਾੜ ਤਾਂ ਬਹੁਤ ਸੀਗੇ ਤੇ ਰੇਤਾ ਵੀ ਬਹੁਤ ਸੀ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਉੱਥੇ ਜਿੱਥੇ ਕਰਨੀ ਆਪਾਂ ਕਣਕ ਲੋਡ। ਤੇ ਇੱਧਰ ਖੜ੍ਹਾ ਗਾ ਸ਼ਾਵਲ ਤੇ ਇੱਥੇ ਗੱਠਾਂ ਪਈਆਂ ਤੇ ਇੱਧਰ ਆ ਢੇਰ ਮਾਰਿਆ ਹੋਇਆ ਉਹਨਾਂ ਨੇ ਕਣਕ ਦਾ, ਕਿਉਂਕਿ ਮਤਲਬ ਕਿ ਖੇਤ ਦੇ ਵਿੱਚ ਹੀ ਵੱਢ ਕੇ ਕਣਕ ਇੱਕ ਥਾਂ ਤੇ, ਜਿਵੇਂ ਆਪਾਂ ਪੰਜਾਬ 'ਚ ਢੇਰ ਮਾਰ ਲੈਂਦੇ ਆਂ ਹੈ ਨਾ, ਤੇ ਕੱਢਦੇ ਹੁੰਦੇ ਹੜੰਬੇ ਨਾਲ, ਉਵੇਂ ਹੀ ਉਹਨਾਂ ਨੇ ਇੱਕ ਥਾਂ ਤੇ ਢੇਰ ਮਾਰਿਆ ਹੋਇਆ ਹੈਗਾ। ਤੇ ਇੱਥੋਂ ਹੀ ਗੱਡੀਆਂ ਉਹ ਲੋਡ ਕਰਾਈ ਜਾਂਦੇ ਸਾਰੀਆਂ। ਤੇ ਬਾਕੀ ਗੱਡੀਆਂ ਵੀ ਉੱਧਰ ਪਰਾਂ ਖੜ੍ਹੀਆਂ, ਇੱਕ ਇੱਧਰ ਖੜ੍ਹੀ ਆ ਗੱਡੀ ਤੇ ਉਹ ਸ਼ਾਵਲ ਹੁਣ ਉਹ ਗਏ ਆ ਸਲਾਹ ਕਰਨ। ਦੁਪਹਿਰ ਦੇ 12 ਦਾ ਟਾਈਮ ਹੋ ਗਿਆ ਤੇ ਕਾਫੀ ਹਨੇਰੀ ਚੱਲ ਰਹੀ ਸੀ, ਬਹੁਤ ਹਵਾ ਤੇ ਵੈਸੇ ਗਰਮੀ ਵੀ ਸੀਗੀ ਥੋੜ੍ਹੀ। ਤੇ ਇੱਧਰ ਸ਼ਾਵਲ ਵੀ ਖੜ੍ਹਾ ਸੀਗਾ, ਇਸੇ ਨਾਲ ਹੀ ਆਪਾਂ ਗੱਡੀ ਲੋਡ ਕਰਾਂਗੇ ਸ਼ਾਵਲ ਨਾਲ। ਤੇ ਇਹਨਾਂ ਨੇ ਗੱਠਾਂ ਗੁੱਠਾਂ ਬੰਨ੍ਹ ਕੇ ਰੱਖੀਆਂ ਹੋਈਆਂ ਪੂਰੀਆਂ ਤੇ ਮਾਲ ਇਹਨਾਂ ਕੋਲ ਆਹੀ ਰਹਿ ਗਿਆ। ਤਿੰਨ ਗੱਡੀਆਂ ਆਪਾਂ ਆ ਗਈਆਂ, ਬਾਕੀ ਹੋਰ ਗੱਡੀਆਂ ਮਗਰ ਆ ਰਹੀਆਂ ਜਿਹੜੀਆਂ ਲੋਡ ਹੋਣਗੀਆਂ। ਤੇ ਲੋਡ ਆਪਣਾ ਹੈਗਾ ਗਾ ਅਲਖਰਜ ਦਾ, ਇੱਥੋਂ ਹੋਊਗਾ 12, 1300, 1400 ਕਿਲੋਮੀਟਰ ਹੋਊਗਾ ਅਪਰੋਕਸੀਮੇਟ। ਤੇ ਇੱਧਰ ਕਹਿੰਦੇ ਇਹਨਾਂ ਨੇ ਗੰਢਿਆਂ ਦੀ ਬਿਜਾਈ ਕੀਤੀ ਹੈ।
ਹਾਂ।
ਮੈਂ ਗਿਆ ਸੀ, ਥੋੜ੍ਹਾ ਹੋਰ ਪਾਸੇ ਸੀ ਗੱਡੀ ਤੋਂ ਕਾਫੀ, ਤੇ ਮੈਂ ਦੇਖਣ ਗਿਆ ਸੀਗਾ ਵੀ ਕੀ ਬੀਜਿਆ ਹੋਇਆ, ਪਰ ਵੇਖਿਆ ਕਿ ਇੱਥੇ ਗੰਢਿਆਂ ਦੀ ਖੇਤੀ ਵੀ ਕਰਦੇ ਆ ਕਾਫੀ ਵਧੀਆ ਤਰੀਕੇ ਨਾਲ। ਤੇ ਪਾਣੀ ਆ ਜਿਹੜਾ ਪੂਰਾ ਮਤਲਬ ਕਿ ਇੱਕ ਜਿਵੇਂ ਆਪਣੇ ਰਾਜਸਥਾਨ 'ਚ ਹੈ ਨਾ ਵੀ ਮਤਲਬ ਫੁਹਾਰਿਆਂ ਨਾਲ ਲਾਉਂਦੇ ਆ, ਉਹ ਇੱਕ ਸਿਸਟਮ ਬਣਾਇਆ ਹੋਇਆ ਹੈਗਾ, ਫੁਹਾਰਿਆਂ ਨਾਲ ਪਾਣੀ ਲੱਗਦਾ ਹੈਗਾ। ਕਿ ਬਹੁਤ ਘੈਂਟ ਲੱਗਿਆ ਮੈਨੂੰ ਤਾਂ, ਕਿਉਂਕਿ ਵੀ ਗੰਢਿਆਂ ਦੀ ਖੇਤੀ ਵੀ ਕਰਦੇ ਆ ਤੇ ਜਿਵੇਂ ਲਸਣ ਦੀ ਖੇਤੀ ਵੀ ਕਰਦੇ ਆ।
ਇਹ ਇਲਾਕੇ 'ਚ ਵੈਸੇ ਠੰਡ ਠੁੰਡ ਵੀ ਬਹੁਤ ਪੈਂਦੀ ਹੈ, ਇੰਨੀ ਗਰਮੀ ਹੈ ਨਹੀਂ। ਸਾਊਦੀ ਦੇ ਕਈ ਇਹੋ ਜਿਹੇ ਇਲਾਕੇ ਪਰ ਬਹੁਤ ਕੁਛ ਹੈ। ਲਓ ਵੀ ਮਿੱਤਰੋ, ਆਪਣੀ ਗੱਡੀ ਲੋਡ ਹੋਣ ਲਈ ਰੈਡੀ ਹੋਈ ਆ। ਦੋ ਬੰਦੇ ਉੱਪਰ ਖੜੇ ਸੀਗੇ, ਇਹਨਾਂ ਦੇ ਹੀ ਆ ਲੇਬਰ ਵਾਲੇ, ਤੇ ਸ਼ਾਵਲ ਇੱਧਰ ਭਰੀ ਜਾਂਦਾ ਵਾ। ਤੇ ਇੱਧਰ ਸਾਈਡ ਤੇ ਖੜਾ ਸੀ ਤੇ ਉਹਨਾਂ ਨੂੰ ਕਿਹਾ ਸੀ ਆਪਾਂ ਇੰਨਾ ਮਾਲ ਲੈ ਕੇ ਜਾਣਾ ਵਾ, ਬਾਕੀ ਉਹ ਆਪਣੇ ਅੰਦਾਜ਼ੇ ਨਾਲ ਪਾਉਣਗੇ, ਆਪਾਂ ਨੂੰ ਤਾਂ ਕੋਈ ਹਿਸਾਬ ਨਹੀਂ ਵੀ ਮਤਲਬ ਕਿੰਨੇ ਇਹ ਆਹ ਪਾਉਂਦੇ ਆ ਸ਼ਾਵਲ ਨਾਲ। ਲਓ ਵੀ ਮਿੱਤਰੋ, ਆਪਾਂ ਲੋਡ ਕਰ ਲਈਏ, ਫੇਰ ਦੁਬਾਰੇ ਵਾਪਸ ਤੁਰ ਪਏ ਆ ਤੇ ਕੱਚੇ ਰਾਹ ਤੇ। ਵੈਸੇ ਗੱਡੀ ਤਾਂ ਸਲਿੱਪ ਬਹੁਤ ਮਾਰ ਰਹੀ ਸੀ। ਚਲੋ ਠੀਕ ਹੈ ਮਿੱਤਰੋ, ਗੱਡੀ ਲੋਡ ਹੋ ਗਈ ਹੈ। ਛੋਟਾ ਜਿਹਾ।